ਤੇ ਇੱਕ ਹੈਰਾਨ ਅਤੇ ਪਰੇਸ਼ਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਭੇਦਭਰੇ ਹਾਲਾਤਾਂ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਪਰਿਵਾਰਕ ਮੈਂਬਰਾਂ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਦਰਅਸਲ ਮ੍ਰਿਤਕ ਘਰਵਾਲੇ ਦੀ ਪਤਨੀ ਵੱਲੋਂ ਦੱਸਿਆ ਗਿਆ ਹੈ ਕਿ ਉਹ ਉਸ ਦਾ ਘਰਵਾਲਾ ਤਿਆਰ ਹੋ ਕੇ ਬਿਲਕੁਲ ਠੀਕ ਠਾਕ ਘਰ ਤੋਂ ਬਾਹਰ ਗਿਆ ਸੀ, ਤਾਂ ਜਦੋਂ ਉਸ ਵੱਲੋਂ ਆਪਣੇ ਘਰਵਾਲੇ ਨੂੰ ਫੋਨ ਕੀਤਾ ਗਿਆ ਹਾਲਚਾਲ ਪੁੱਛਣ ਬਾਬਤ, ਤਾਂ ਫੋਨ ਉਸਦੇ ਘਰ ਵਾਲੇ ਵੱਲੋਂ ਨਹੀਂ ਬਲਕਿ ਕਿਸੇ ਹੋਰ ਸ਼ਖਸ ਵੱਲੋਂ ਚੁੱਕਿਆ ਜਾਂਦਾ, ਜਿਸ ਵਿੱਚ ਉਸ ਵੱਲੋਂ ਦੱਸਿਆ ਜਾਂਦਾ ਹੈ ਕਿ ਨਵੇਂ ਬਣ ਰਹੇ ਪੈਟਰੋਲ ਪੰਪ ਦੇ ਕੋਲ ਉਸ ਦੀ ਲਾਸ਼ ਮਿਲੀ ਹੈ। ਤਾਂ ਪਰਿਵਾਰਕ ਮੈਂਬਰਾਂ ਦੇ ਵਿੱਚ ਉਸ ਮਹਿਲਾ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਫੋਨ ਨਾ ਕੱਟੇ ਅਤੇ ਪੂਰਾ ਅਤਾ ਪਤਾ ਦੱਸੇ ਕਿ ਕਿਸ ਜਗ੍ਹਾ ਉੱਤੇ ਉਸ ਦੀ ਲਾਸ਼ ਪਈ ਹੈ। ਤਾਂ ਜਦੋਂ ਪਰਿਵਾਰਕ ਮੈਂਬਰ ਉਸ ਥਾਂ ਉੱਤੇ ਪਹੁੰਚਦੇ ਨੇ ਤਾਂ ਉਹ ਹੱਕੇ ਬੱਕੇ ਰਹਿ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਉਸਦੇ ਸਿਰ ਉੱਤੇ ਸੱਟਾਂ ਲੱਗੀਆਂ ਨੇ, ਜਿਸ ਦੌਰਾਨ ਜਦੋਂ ਉਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਤਾਂ ਉਸ ਦੀ ਮੌਤ ਹੋ ਚੁੱਕੀ ਹੁੰਦੀ ਹੈ। ਫਿਲਹਾਲ ਪ੍ਰਸ਼ਾਸਨ ਤੱਕ ਇਹ ਪੂਰਾ ਮਾਮਲਾ ਪਹੁੰਚ ਚੁੱਕਿਆ, ਪਰ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਪਰਿਵਾਰਕ ਮੈਂਬਰ ਜਿਹੜੇ ਨੇ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆਉਂਦੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਪੂਰਾ ਮਾਮਲਾ ਜਿਹੜਾ ਹੈਗਾ ਹੈ, ਫਗਵਾੜੇ ਤੋਂ ਸਾਹਮਣੇ ਆਇਆ, ਜਿੱਥੇ ਫਗਵਾੜੇ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਹੈ ਭੇਦਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਚੁੱਕੀ ਆ। ਪਰਿਵਾਰਕ ਮੈਂਬਰਾਂ ਵੱਲੋਂ ਇਹ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਉਸ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ, ਪਰ ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ। ਪਰ ਦੂਜੇ ਪਾਸੇ ਜੇ ਪਰਿਵਾਰਕ ਮੈਂਬਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਿਲਕੁਲ ਸਹੀ ਸਲਾਮਤ ਸੀ, ਉਸਦੇ ਹੱਥ ਉੱਤੇ ਸੱਟ ਵੱਜੀ ਹੋਈ ਸੀਗੀ ਅਤੇ ਪਰ ਉਹ ਘਰ ਤੋਂ ਇਕੱਲਾ ਹੀ ਵਾਪਸ ਗਿਆ ਸੀ। ਪਰ ਜੋ ਲੋਕਾਂ ਦੇ ਦੱਸਣ ਦੇ ਮੁਤਾਬਿਕ ਕਿਹਾ ਜਾ ਰਿਹਾ ਕਿ ਮੋਟਰਸਾਈਕਲ ਤੇ ਰਸਤੇ 'ਚ ਜਾਂਦੇ ਹੋਏ ਇੱਕ ਸ਼ਖਸ ਨੂੰ ਹੋਰ ਬਿਠਾ ਲੈਂਦਾ ਹੈ ਤਾਂ ਉਸ ਤੋਂ ਬਾਅਦ ਉਹ ਉੱਥੋਂ ਚਲਾ ਜਾਂਦਾ ਹੈ। ਫਿਲਹਾਲ ਕਿਸ ਵੱਲੋਂ ਉਸ ਦਾ ਕਤਲ ਕੀਤਾ ਗਿਆ ਹੈ ਜਾਂ ਫਿਰ ਉਸ ਦੇ ਹਾਦਸੇ ਦੌਰਾਨ ਇਹ ਜਾਨ ਨਿਕਲੀ ਹੈ, ਇਹ ਇੱਕ ਜਾਂਚ ਦਾ ਵਿਸ਼ਾ ਹੈ। ਪਰ ਜਿਹੜੇ ਪ੍ਰਸ਼ਾਸਨ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟਿਆ ਹੋਇਆ ਹੈ, ਜਿਹੜਾ ਪੰਚਾਇਤ ਮੈਂਬਰ ਨੇ ਉਹ ਵੀ ਪਹੁੰਚੇ ਹੋਏ ਨੇ, ਸਰਪੰਚ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਆਸ਼ਵਾਸਨ ਦਿਵਾਇਆ ਜਾ ਰਿਹਾ ਹੈ ਕਿ ਉਹਨਾਂ ਨੂੰ ਇਨਸਾਫ ਜ਼ਰੂਰ ਦਿਵਾਇਆ ਜਾਵੇਗਾ।
ਜੀ ਆਪਣਾ?
ਮੇਰਾ ਨਾਂ ਕ੍ਰਿਸ਼ਨਾ ਦੇਵੀ ਆ ਸਰ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ?
ਮੈਂ ਇੱਧਰ ਬੀੜ ਤੋਂ ਹੀ ਆ।
ਅੱਛਾ ਜੀ, ਤੇ ਕੀ ਮਾਮਲਾ ਕੀ ਇੱਕ ਜਿਹੜਾ ਤੁਹਾਡੇ ਹਸਬੈਂਡ ਨਾਲ ਹਾਦਸਾ ਹੋਇਆ?
ਮੇਰੇ ਹਸਬੈਂਡ ਨਾਲ ਹਾਦਸਾ ਜਿਹੜਾ ਕੱਲ੍ਹ ਮੇਰੇ ਕੋਲ ਸਵੇਰੇ 8:30 8:45 ਚਲੇ ਗਏ ਆ। ਕਹਿੰਦੇ ਮੈਂ ਕੰਮ 'ਤੇ ਜਾਣਾ। ਮੈਂ ਕਿਹਾ ਚਲੋ ਠੀਕ ਆ, ਕੋਈ ਨਹੀਂ, ਜਾਇਓ ਤੁਸੀਂ।
ਇੱਥੋਂ ਸਰ ਚਲੇ ਗਏ ਆ, ਪਰ ਫਿਰ ਮੈਂ ਉਹਨਾਂ ਨੂੰ ਫੋਨ ਲਾਉਂਦੀ ਸੀਗੀ, ਉਹਨੇ ਚੱਕਿਆ ਨਹੀਂ। ਮੁੜ ਕੇ ਮੈਨੂੰ 10:30 ਵਜੇ ਫੋਨ ਆਇਆ। ਫਿਰ ਕਹਿੰਦੇ ਕੀ ਕਰਦੇ ਆ? ਮੈਂ ਕਿਹਾ ਮੈਂ ਤਾਂ ਕੁਛ ਨਹੀਂ, ਘਰ ਦਾ ਕੰਮ ਹੀ ਨਿਬੇੜ ਕੇ ਹਟੇ ਆ। ਕਹਿੰਦੇ ਅੱਛਾ ਚਲੋ ਠੀਕ ਆ, ਫਿਰ ਤੁਸੀਂ ਸੌਂ ਲਓ, ਰੈਸਟ ਕਰ ਲਓ। ਮੈਂ ਕਿਹਾ ਚਲੋ ਠੀਕ ਆ। ਮੈਂ ਸਰ ਉਹਨਾਂ ਨੂੰ ਫਿਰ 11:15 ਵਜੇ ਫੋਨ ਲਾਉਂਦੀ ਸੀ, ਫੋਨ ਸਵਿਚ ਆਫ ਹੀ ਆਉਂਦਾ ਸੀਗਾ। 10:30 ਵਜੇ ਮੈਨੂੰ ਉਹਨਾਂ ਦੀ ਕਾਲ ਆਈ, ਯਾਨੀ ਕਿ ਉਦੋਂ ਮੇਰੇ ਨਾਲ ਉਹਨਾਂ ਨੇ ਗੱਲ ਕੀਤੀ ਆ। ਮੁੜ ਕੇ ਫਿਰ ਮੈਂ 11:15 ਵਜੇ ਰੈਸਟ ਕਰਕੇ ਫੋਨ ਲਾਇਆ, ਫੋਨ ਨਹੀਂ ਔਨ ਉਹਨਾਂ ਦਾ ਹੋਇਆ। ਫਿਰ ਮੈਂ ਇੱਦਾਂ ਫੋਨ ਲਾਉਂਦੀ ਰਹੀ, ਹੋਇਆ ਨਹੀਂ ਔਨ। 1:25 ਤੇ ਫਿਰ ਮੈਨੂੰ ਫੋਨ ਆਇਆ। ਕਹਿੰਦੇ ਤੁਸੀਂ ਕੌਣ ਬੋਲਦੇ ਆ? ਮੈਂ ਕਿਹਾ ਨਹੀਂ, ਮੈਂ ਉਹਨਾਂ ਨੂੰ ਕਹਿੰਦੀ, ਮੈਂ ਕਿਹਾ ਤੁਸੀਂ ਫੋਨ ਕਾਹਤੇ ਬੰਦ ਕੀਤਾ ਆ ਸਾਹਿਬ, ਸਵੇਰ ਜਦ ਮੈਂ ਕਦ ਦੀ ਫੋਨ ਲਾਉਂਦੀ ਆ। ਕਹਿੰਦੇ ਤੁਸੀਂ ਕੌਣ ਬੋਲਦੇ ਆ? ਮੈਂ ਕਿਹਾ ਤੁਸੀਂ ਕੌਣ ਬੋਲਦੇ ਆ? ਮੈਂ ਕਿਹਾ ਮੈਂ ਉਹਨਾਂ ਦੀ ਵਾਈਫ ਬੋਲਦੀ ਹਾਂ, ਇਹ ਫੋਨ ਤਾਂ ਮੈਂ ਕਿਹਾ ਮੇਰੇ ਮਤਲਬ ਮੇਰੇ ਹਸਬੈਂਡ ਦਾ ਆ। ਕਹਿੰਦੇ ਤੁਹਾਡਾ ਅੱਛਾ, ਤੁਹਾਡਾ ਹਸਬੈਂਡ ਤਾਂ ਫਿਰ ਇੱਥੇ ਮਰਿਆ ਪਿਆ ਆ। ਉਹਨੇ ਯਕਦਮ ਇੱਦਾਂ ਹੀ ਕਹਿ ਤਾ ਮੈਨੂੰ। ਮੈਨੂੰ ਸਰ ਫਿਰ ਕੁਛ ਨਾ ਪਤਾ ਲੱਗੇ, ਮੈਨੂੰ ਦੱਸਣੋਂ ਹਟ ਗਿਆ। ਫਿਰ ਮੈਂ ਉਹਨਾਂ ਨੇ ਇੱਕ ਗੱਲ ਕਹੀ ਸੀ, ਮੈਂ ਕਿਹਾ ਮੈਨੂੰ ਥਾਂ ਟਿਕਾਣਾ ਦੱਸ ਦਿਓ ਵੀ ਅਸੀਂ ਬਸ ਇੱਥੇ ਹਾਜ਼ਰ ਹੋ ਜਾਣਾ ਮਿੰਟ ਤੋਂ ਪਹਿਲਾਂ। ਕਹਿੰਦੇ ਚਲੋ ਠੀਕ ਆ। ਕਹਿੰਦੇ ਇੱਥੇ ਸਕਚੈਨ ਵਾਲੇ ਦੇ ਕੋਲ ਇੱਕ ਨਵਾਂ ਪੈਟਰੋਲ ਪੰਪ ਬਣਦਾ ਆ, ਵੀ ਉਹਦੇ ਕੋਲ ਇਹ ਡਿੱਗੇ ਪਏ ਆ। ਅਤੇ ਮੈਂ ਕਿਹਾ ਸਰ ਤੁਸੀਂ ਭਾਅ ਜੀ ਤੁਸੀਂ ਫੋਨ ਨਾ ਬੰਦ ਕਰਿਓ, ਵੀ ਤੁਹਾਡੇ ਫੋਨ ਰਾਹੀਂ ਅਸੀਂ ਇੱਥੇ ਤੱਕ ਪਹੁੰਚ ਸਕਦੇ ਹਾਂ। ਉਸ ਤੋਂ ਬਾਅਦ ਮੈਂ ਆਪਣੇ ਇਹਨਾਂ ਨੂੰ ਪੇਕਿਆਂ ਨੂੰ ਫੋਨ ਕਰਤਾ, ਆਪਣੇ ਨਣਦੋਈਆ ਸਾਹਿਬ ਨੂੰ ਫੋਨ ਕਰਤਾ। ਚਲੋ ਉਹ ਮਿੰਟ ਤੋਂ ਪਹਿਲਾਂ ਆ ਗਏ, ਉਹਨਾਂ ਨੇ ਆ ਕੇ ਛਾਣਬੀਣ ਕੀਤੀ, ਪਰ ਫੋਨ ਉਸੇ ਵੇਲੇ ਜਦੋਂ ਮੈਂ ਫਿਰ ਦੁਬਾਰਾ ਇਹਨਾਂ ਨੂੰ ਦੱਸ ਕੇ ਉਹਨਾਂ ਨੂੰ ਫੋਨ ਲਾਇਆ, ਫੋਨ ਫੇਰ ਸਵਿਚ ਆਫ ਹੀ ਆਈ ਜਾਂਦਾ ਸੀ। ਮੁੜ ਕੇ ਕੱਲ੍ਹ ਦਾ ਸਰ ਫੋਨ ਨਹੀਂ ਔਨ ਹੋਇਆ।
ਅਤੇ ਡੈੱਡ ਬੋਡੀ ਵਗੈਰਾ ਕਿੱਥੋਂ ਮਿਲੀ ਆਪਾਂ ਨੂੰ?
ਡੈੱਡ ਬੋਡੀ ਪੈਟਰੋਲ ਪੰਪ ਕੋਈ ਇੱਥੇ ਨਵਾਂ ਬਣਿਆ ਸਕਚੈਨ।
ਅਤੇ ਡੈੱਡ ਬੋਡੀ ਦਾ ਕਾਰਨ ਕੀ ਤੁਹਾਨੂੰ ਸਾਹਮਣੇ ਆਇਆ ਕੋਈ, ਇਹਨਾਂ ਦਾ ਯਾਰ ਦੋਸਤ ਵਗੈਰਾ ਜਾਂ ਕੋਈ ਹੋਰ?
ਉਦੋਂ ਸਰ ਮੈਂ ਨਹੀਂ ਸੀ, ਇਹ ਨਾਲ ਗਏ, ਇੱਥੋਂ ਨਾਲ ਮੁੰਡਾ ਸੀਗਾ ਕੋਈ, ਪਤਾ ਨਹੀਂ ਮੈਨੂੰ ਤਾਂ ਯਾਨੀ ਕਿ ਸਰਪੰਚ ਸਾਹਿਬ ਫਿਰ ਸ਼ਾਮ ਨੂੰ ਆਏ, ਇੱਥੋਂ ਘਰੋਂ ਇਕੱਲੇ ਗਏ ਆ ਉਹ।
ਇੱਥੋਂ ਨਾਲ ਜਿਹੜਾ ਗਿਆ ਉਹ
ਫਿਰ ਸਰਪੰਚ ਸਾਹਿਬ ਆਏ ਹੋਏ, ਉਹਨਾਂ ਨੇ ਮੈਨੂੰ ਦੱਸਿਆ, ਉਹ ਕਹਿੰਦੇ ਵੀ ਮੇਰੇ ਖਰਾ ਛੋਟੇ ਬੇਟੇ ਨੇ ਦੱਸਿਆ ਮੈਨੂੰ ਵੀ ਉਹ ਇੱਧਰੋਂ ਜਦੋਂ ਗਏ ਆ ਅਤੇ ਉਹ ਕਿਸੇ ਨੂੰ ਫਿਰ ਕਿਸੇ ਮੁੰਡੇ ਨੂੰ ਮੋਟਰਸਾਈਕਲ ਦੇ ਨਾਲ ਬਿਠਾ ਕੇ ਲੈ ਕੇ ਗਏ ਆ। ਘਰੋਂ ਸਾਰਾ ਉਹ ਇਕੱਲੇ ਹੀ ਗਏ ਸੀਗੇ। ਰਸਤੇ 'ਚੋਂ ਕਿਸੇ ਮੁੰਡੇ ਨੂੰ ਉਹਨੂੰ ਮੋਟਰਸਾਈਕਲ, ਉਸ ਮੁੰਡੇ ਨੇ ਹੀ ਮੈਨੂੰ ਫੋਨ ਕੀਤਾ ਉਹਨਾਂ ਦੇ ਫੋਨ ਤੋਂ ਹੀ। ਅਤੇ
ਜੋਤਾ ਨਾਲ।
ਕੋਈ ਦੁਬਾਰਾ ਗੱਲਬਾਤ ਹੋਈ ਕੋਈ ਤੁਹਾਡੇ ਨਾਲ?
ਤੇ ਦੁਬਾਰਾ ਨਹੀਂ ਤੁਹਾਡੀ ਗੱਲਬਾਤ ਹੋਈ ਉਸ ਮੁੰਡੇ ਨਾਲ?
ਦੁਬਾਰਾ ਮੁੜ ਕੇ ਸਵਿਚ ਆਫ ਕੱਲ੍ਹ ਦਾ 1:25 ਦਾ ਮੁੜ ਕੇ ਉਹਨੇ ਬੰਦ ਕੀਤਾ, ਫਿਰ ਉਹਨੇ ਸਵਿਚ।
ਨਹੀਂ, ਜਦੋਂ ਤੁਸੀਂ ਮੌਕੇ 'ਤੇ ਪਹੁੰਚੇ ਉੱਥੇ ਨਹੀਂ ਕੋਈ ਨਾਲ ਮੁੰਡਾ ਮਿਲਿਆ ਉੱਥੇ?
ਮੈਂ ਸਰ ਗਈ ਨਹੀਂ ਸੀ, ਮੇਰੇ ਬਾਕੀ ਸਾਰੇ ਹੀ ਗਏ ਸੀਗੇ, ਇੱਕ ਮੈਂ ਇੱਥੇ ਘਰੇ ਸੀਗੀ। ਉੱਥੇ ਬਟ ਸਾਡੇ ਸਰਪੰਚ ਦੇ ਬੀੜਪੁਆ ਦੇ ਸਰਪੰਚ ਸਾਹਿਬ, ਬਾਕੀ ਸਾਰੇ ਹੀ ਯਾਨੀ ਕਿ ਗਏ ਸੀ ਜਿੰਨੇ ਵੀ ਇਹਨਾਂ ਦੇ ਪੰਚਾਇਤੀ ਮੈਂਬਰ ਆ।
ਉੱਧਰੋਂ ਪਿੰਡੋਂ ਵੀ ਸਾਡੇ ਸਾਰੇ ਆਏ ਸੀ ਬਰਨਾ।
ਅਤੇ ਇੱਧਰੋਂ ਵੀ ਬਰਨਾ, ਮੇਰੇ ਪੇਕੇ ਬਰਨਾ ਆ, ਉੱਥੇ ਵੀ ਸਾਰੇ ਹੀ ਆ ਗਏ ਸੀਗੇ, ਯਾਨੀ ਕਿ ਮੇਰੇ ਬ੍ਰਦਰ ਵੀ, ਮੇਰੇ ਚਾਚੇ ਦਾ ਸਾਹਿਬ ਵੀ।
ਅਤੇ ਤੁਹਾਡੀ ਸ਼ਾਦੀ ਨੂੰ ਕਿੰਨੇ ਟਾਈਮ ਹੋ ਗਿਆ?
ਅਤੇ ਮੇਰੀ ਸ਼ਾਦੀ ਨੂੰ ਨੌਵਾਂ ਸਾਲ ਲੱਗਾ 26 16 ਜਨਵਰੀ ਤੋਂ।
ਅਤੇ ਫੈਮਿਲੀ ਦੇ ਮੈਂਬਰ ਕਿੰਨੇ ਟੋਟਲ?
ਫੈਮਿਲੀ ਦੇ ਇੱਕ ਮੇਰੇ ਸਾਸੂ ਆ, ਇੱਕ ਮੈਂ ਸੀਗੀ, ਇੱਕ ਮੇਰੇ ਹਸਬੈਂਡ, ਇੱਕ ਬੱਚਾ ਮੇਰਾ 7 ਸਾਲ ਦਾ।
ਨਹੀਂ, ਕੀ ਉਹਨਾਂ ਨੂੰ ਕੋਈ ਬਿਮਾਰ ਰਹਿੰਦੇ ਸੀ ਜਾਂ ਕੀ ਪ੍ਰੋਬਲਮ
ਕੀ?
ਨਹੀਂ ਸਰ, ਉਹ ਇੱਦਾਂ ਦਾ ਕੋਈ ਪ੍ਰੋਬਲਮ ਸੀ।
ਕੀ ਹੋਈ, ਗੱਲਬਾਤ ਕੀ ਹੋਈ?
ਕੱਲ੍ਹ ਬੜੇ ਸੋਹਣੇ ਮੇਰੇ ਕੋਲੋਂ ਗਏ ਆ।
ਹੂੰ।
ਉੱਦਾਂ ਉਹਨਾਂ ਦੇ ਥੋੜ੍ਹੀ ਜਿਹੀ ਹੱਥ 'ਤੇ ਸੱਟ ਲੱਗੀ ਸੀਗੀ।
ਹੂੰ।
ਉਹ ਕਿਸੇ ਟੈਂਟ ਦੇ ਕੰਮ 'ਤੇ ਗਏ ਸੀਗੇ, ਤਾਂ ਚੱਲ ਜਾਂਦੇ ਸੀਗੇ ਪ੍ਰੋਗਰਾਮ ਲਾਉਣ।
ਤੇ ਉਹ ਕਹਿੰਦੇ ਵੀ ਮਤਲਬ ਜਦੋਂ ਗੱਡੀ 'ਚ ਲੱਦਦੇ ਸੀਗੇ, ਬੈਂਚ ਮੇਰੀ ਇੱਥੇ ਹੱਥ 'ਤੇ ਅੜ ਗਿਆ ਤੇ ਬਸ ਉਹੀ ਇੱਕ ਮੈਨੂੰ ਪ੍ਰੋਬਲਮ।
ਭੈਣ ਜੀ, ਇਹ ਕੰਮ ਕਾਰ ਕੀ ਕਰਦੇ ਸੀ ਆਪਣੇ?
ਕੰਮ ਕਾਰ ਤਾਂ ਦਿਹਾੜੀ ਦੱਪਾ ਹੀ ਸਰ ਕਰਦੇ ਸੀਗੇ।
ਅਤੇ ਤੁਹਾਡੇ ਹਸਬੈਂਡ ਦਾ ਨਾਂ ਕੀ ਹੈ ਜੀ?
ਬੂਟਾ ਰਾਮ।
ਬੂਟਾ ਰਾਮ।
ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜੀ ਉਹਨਾਂ ਦੀ ਡੈਥ ਹੋਈ ਵੀ ਕੀ ਕਾਰਨ ਉਹ?
ਮੈਨੂੰ ਤਾਂ ਹਨਾ ਸਰ ਇਹੀ ਕਾਰਨ ਲੱਗਦਾ ਵੀ ਜਿਹੜੇ ਮੁੰਡੇ ਨੇ ਮੈਨੂੰ ਫੋਨ ਕੀਤਾ ਨਾ, ਜੇ ਤਾਂ ਉਹ ਸੱਚਾ ਸੀਗਾ ਤਾਂ ਉਹ ਫੋਨ ਨਾ ਬੰਦ ਕਰਦੇ। ਜਦ ਮੈਂ ਉਹਨਾਂ ਨੂੰ ਕਿਹਾ ਸੀ, ਭਾਜੀ ਅਸੀਂ ਫੋਨ ਦੇ ਥਰੂ ਹੀ ਅਸੀਂ ਤੁਹਾਡੇ ਕੋਲ ਪਹੁੰਚ ਸਕਦੇ ਹਾਂ, ਤੁਸੀਂ ਫੋਨ ਨਾ ਬੰਦ ਕਰਿਓ।
ਉਸ ਵਿਅਕਤੀ ਦਾ ਨਾਮ ਵਗੈਰਾ ਕੁਛ ਪਤਾ?
ਨਹੀਂ, ਕੋਈ ਮੈਨੂੰ ਨਹੀਂ ਸਰ ਹੁਣ ਬਾਕੀ ਉਹਨਾਂ ਦਾ ਪਤਾ, ਬਾਕੀ ਸ਼ਾਇਦ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੂੰ ਪਤਾ ਹੋਊਗਾ। ਮੈਨੂੰ ਉਸ ਟਾਈਮ ਯਾਨੀ ਕਿ ਮੈਨੂੰ ਇਹ ਵੀ ਨਹੀਂ ਪਤਾ ਵੀ ਜਿਹੜਾ ਮੁੰਡਾ ਨਾਲ ਸੀ ਉਹਨੇ ਮੈਨੂੰ ਫੋਨ ਕੀਤਾ ਤੇ ਜਾਂ ਕੋਈ ਹੋਰ ਕੋਈ ਉੱਥੇ ਹੋਇਆ, ਮੈਨੂੰ ਉਹਨਾਂ ਨੇ।
ਇਹ ਜਿਹੜਾ ਸਾਰਾ ਮਾਮਲਾ ਭੈਣ ਜੀ ਪੁਲਿਸ ਦੇ ਧਿਆਨ 'ਚ ਲਿਆਂਦਾ ਤੁਸੀਂ?
ਹਾਂਜੀ। ਉੱਥੇ ਤੇ ਮੈਨੂੰ ਸਰ ਬਸ ਇਸ ਬਾਕੀ ਮੁੜ ਕੇ ਕਾਰਵਾਈ ਦਾ ਨਹੀਂ ਪਤਾ। ਫਿਰ ਐਸ ਪਹਿਲਾਂ।
ਹਾਂਜੀ, ਆਪਣਾ?
ਆਪਣਾ ਨਾਮ ਮੇਜਰ ਸਿੰਘ ਹੈ।
ਮੇਜਰ ਸਿੰਘ ਜੀ, ਕੀ ਮਾਮਲਾ ਕੀ ਹੈ ਕਿ ਜਿਹੜਾ ਆਪਣਾ?
ਲੜਕੇ ਦੀ ਡੈਥ ਹੋਈ ਕਿਸੇ ਦੀ?
ਮਾਮਲਾ ਕੱਲ੍ਹ 1:30 ਵਜੇ ਫੋਨ ਆਇਆ ਇੱਥੇ ਫਗਵਾੜੇ, ਉਹਦੇ ਨਾਲ ਮੁੰਡੇ ਸੀਗੇ ਅਤੇ ਉਹਨੇ ਇਹੀ ਗੱਲ ਕਹੀ, ਇੱਥੇ ਘਰ ਕੁੜੀ ਨੂੰ ਫੋਨ ਆਇਆ, ਕਹਿੰਦੇ ਵੀ ਡੈੱਥ ਹੋ ਗਈ ਹੈ ਸਾਡੇ ਮੁੰਡੇ ਦੀ, ਵੀ ਉਹਨੂੰ ਆ ਕੇ ਲੈ ਜਾਓ।
ਹੂੰ।
ਹੂੰ।
ਅਤੇ ਫਿਰ ਇੱਥੋਂ ਅਸੀਂ ਚੱਲ ਗਏ ਹਾਂ, ਸਾਨੂੰ ਫੋਨ ਗਿਆ, ਅਸੀਂ ਚੱਲ ਗਏ ਉੱਥੋਂ।
ਹੂੰ।
ਪੰਪ ਦੇ ਉੱਤੇ ਜਾਣੀ ਕਿ ਅਸੀਂ ਜਦੋਂ ਪਹੁੰਚੇ ਤਾਂ ਸਾਨੂੰ ਉੱਥੇ ਕੁਛ ਮਿਲਿਆ ਨਹੀਂ।
ਹੂੰ।
ਹੂੰ।
ਤੇ ਕਿਹੜੀ ਜਗ੍ਹਾ ਬੁਲਾਇਆ ਸੀ ਤੁਹਾਨੂੰ ਉਹਨਾਂ ਨੇ?
ਪੰਪ 'ਤੇ ਬੁਲਾਇਆ, ਪੰਪ ਖੁੱਲ੍ਹਾ ਨਵਾਂ ਬੰਗਾ ਰੋਡ ਦੇ ਉੱਤੇ ਆ, ਨਵਾਂ ਹੀ ਇੱਥੇ ਲੱਗ ਗਈ ਆ ਭੁੱਲਾਰੀ ਦੇ।
ਹੂੰ। ਅਤੇ ਤੁਹਾਡੇ ਪ੍ਰਾਹੁਣੇ ਦਾ ਨਾਂ ਕੀ ਹੈ ਜੀ?
ਉਹਦਾ ਨਾਮ ਬੂਟਾ ਰਾਮ ਹੈ।
ਹੈਂਜੀ?
ਬੂਟਾ ਰਾਮ।
ਅਤੇ ਕਿੱਥੇ ਦਾ ਰਹਿਣ ਵਾਲਾ ਹੈ?
ਇੱਥੇ ਤਾਂ ਬੀੜ ਬਹੁਤ ਦਾ ਹੀ ਆ, ਭੁੱਲਾ ਰਾਈ ਦਾ ਪਿੰਡ ਰਹਿੰਦੇ ਇੱਥੇ ਬੀੜ ਬਹੁਤ ਉੱਦਾਂ।
ਹੂੰ।
ਹਾਂਜੀ।
ਹਾਂਜੀ, ਅਤੇ ਮਤਲਬ ਕਿ ਕਾਰਨ ਕੀ ਹੈ ਸਰ, ਮਤਲਬ ਕਿ ਜਿਹੜੀ ਡੈਥ ਦਾ?
ਕਾਰਨ ਹਜੇ ਕੋਈ ਪਤਾ ਨਹੀਂ ਲੱਗਾ ਜੀ।
ਹੂੰ।
ਇਹ ਤਾਂ ਹੁਣ ਲੱਗੂਗਾ ਪਤਾ ਹੁਣ ਜਦੋਂ ਆ ਪੋਸਟਮਾਰਟਮ ਹੋਊ।
ਲੜਕਿਆਂ ਨਾਲ ਗੱਲਬਾਤ ਹੋਈ ਉਹਦੇ ਨਾਲ?
ਜਿਹੜੇ ਨਾਲ ਦੇ ਇਹਦੇ ਸਾਥੀ ਸੀਗੇ, ਉਹਨਾਂ ਨਾਲ ਕੋਈ ਗੱਲਬਾਤ ਹੋਈ?
ਨਹੀਂ, ਉਹਨਾਂ ਨਾਲ ਨਹੀਂ ਹੋਈ, ਉਹਨਾਂ ਦਾ ਫੋਨ ਹੀ ਬੰਦ ਆਉਂਦਾ।
ਹੂੰ, ਮਿਲੇ ਨਹੀਂ ਤੁਹਾਨੂੰ?
ਮਿਲੇ ਹੀ ਨਹੀਂ, ਮਿਲੇ ਨਹੀਂ।
ਤੁਹਾਨੂੰ ਬੋਡੀ ਕਿੱਥੋਂ ਮਿਲੀ?
ਬੋਡੀ, ਡੈਡ ਬੋਡੀ ਕਿੱਥੋਂ ਸਰ ਮਿਲੀ ਆਪਾਂ ਨੂੰ?
ਉਹ ਮਿਲੀ ਆ ਉੱਥੋਂ ਉਹਦੇ ਪਿੱਛੋਂ, ਆਪਣੇ ਪੈਟਰੋਲ ਪੰਪ ਦੇ ਪਿੱਛੋਂ।
ਇਹ ਹੁਸ਼ਿਆਰਪੁਰ ਰੋਡ 'ਤੇ?
ਹਾਂ, ਬੰਗਾ ਰੋਡ 'ਤੇ।
ਬੰਗਾ ਰੋਡ 'ਤੇ।
ਨਵਾਂ ਖੁੱਲ੍ਹਿਆ ਪੈਟਰੋਲ ਪੰਪ, ਉਹਦੇ ਬੈਕ ਸਾਈਡ।
ਪੁਲਿਸ ਨੂੰ ਸੂਚਨਾ?
ਪੁਲਿਸ ਦੀ ਸੂਚਨਾ ਕੀਤੀ ਇਸ ਮਾਮਲੇ ਨੂੰ ਲੈ ਕੇ ਸਰ?
ਉਹ ਕੀਤੀ ਹੈ।
ਹਾਂ, ਪੁਲਿਸ ਆਈ ਸੀ ਮੌਕੇ 'ਤੇ ਸਰ?
ਉੱਥੇ ਮੌਕੇ 'ਤੇ ਆਏ ਸੀ, ਹਾਂਜੀ। ਉਹ ਉਹੀ ਨਾਲ ਲੈ ਕੇ ਉੱਥੇ ਹੋਸਪਿਟਲ ਆ ਜੀ।
ਅਤੇ ਡੈਡ ਬੋਡੀ ਹੁਣ ਕਿੱਥੇ ਸਰ? ਹੋਸਪਿਟਲ 'ਚ?
ਹਾਂਜੀ।
ਅਤੇ ਇਹਦੀ ਸ਼ਾਦੀ ਨੂੰ ਕਿੰਨੀ ਕੁ ਟਾਈਮ ਹੋ ਗਿਆ ਸਰ?
ਅੱਧੀ ਨੂੰ ਹੋ ਹੀ ਗਏ ਹੋਣੇ ਮੈਨੂੰ ਲੱਗਦਾ
ਕੋਈ ਸ਼ੱਕ ਵਗੈਰਾ?
ਹਾਂਜੀ।
9-10 ਕੁ ਸਾਲ ਤਾਂ ਹੋ ਹੀ ਗਏ ਹੋਣੇ ਆ।
ਕੋਈ ਬੱਚਾ ਵਗੈਰਾ ਹੈ ਇਹਨਾਂ ਦੇ?
ਬੱਚਾ 6 ਕੁ ਸਾਲਾਂ ਦਾ, 5-6 ਸਾਲ।
ਇਹਨਾਂ ਦੀ ਵਾਈਫ ਦਾ ਨਾਂ ਕੀ ਹੈ ਸਰ?
ਕ੍ਰਿਸ਼ਨ ਦੇਵੀ ਹੈ।
ਅਤੇ ਕੋਈ ਮਤਲਬ ਕਿ ਕਾਰਵਾਈ, ਕੋਈ ਸ਼ੱਕ
ਸ਼ੱਕ?
ਕਾਰਵਾਈ ਸ਼ੱਕ ਤਾਂ ਹੁਣ ਅਸੀਂ ਕੀ ਕਹਿ ਸਕਦੇ ਹਾਂ, ਜੇਕਰ ਪਤਾ ਨਹੀਂ ਲੱਗਦਾ ਜੀ।
ਕਿਸੇ 'ਤੇ ਹੋਵੇ ਤੁਹਾਨੂੰ? ਹੂੰ।
ਨਾਲ ਦੇ ਮੁੰਡੇ ਹੁਣ ਜਿਹੜੇ ਉਹ ਹੁਣ ਉਹਨਾਂ ਦਾ ਪਤਾ ਲੱਗੂਗਾ, ਫੇਰ ਪਤਾ ਲੱਗੂਗਾ ਜੀ।
ਨਹੀਂ, ਕੋਈ ਮਤਲਬ ਕਿ ਆਪਣੇ ਯਾਰਾਂ ਦੋਸਤਾਂ ਨਾਲ ਬੈਠਦਾ ਉੱਠਦਾ ਹੋਊਗਾ ਕੋਈ?
ਉਹੀ ਸੀ, ਉਹਦੇ ਯਾਰ ਦੋਸਤ ਸੀ ਨਾਲ ਉਹਦੇ।
ਹੂੰ।
ਨਹੀਂ, ਕੋਈ ਬਿਮਾਰ, ਕੋਈ ਬਿਮਾਰ ਸੀ ਜਾਂ ਕਿੱਦਾਂ ਹੋਇਆ ਸਾਰਾ ਇਹ?
ਘਰੋਂ ਕੰਮ 'ਤੇ ਗਿਆ ਉਹ। ਕੋਈ ਬਿਮਾਰ ਨਹੀਂ ਗਾ ਜੀ, ਘਰੋਂ ਕੰਮ 'ਤੇ ਗਿਆ ਸੀ ਅਤੇ ਬਾਅਦ 'ਚ ਪਤਾ ਲੱਗਾ।
ਹੂੰ। ਅੱਛਾ ਜੀ।
ਕੰਮ ਕੀ ਕਰਦਾ ਸੀ ਸਰ?
ਕੰਮ ਉਹ ਮਿਹਨਤ ਮਜ਼ਦੂਰੀ ਕਰਦਾ ਸੀ ਬਸ, ਲੇਬਰ ਦਾ, ਲੇਬਰ।
ਹੂੰ, ਲੇਬਰ ਦਾ ਹੀ ਕਰਦਾ ਸੀ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਵੀ ਇਨਸਾਫ ਚਾਹੀਦਾ, ਜੋ ਵੀ ਉੱਥੇ ਹੋਇਆ ਉਹਦੇ ਨਾਲ।
ਬਾਕੀ ਠੀਕ ਠਾਕ ਹੈ।
ਹਾਂਜੀ ਸਰ, ਇੱਕ ਭੁੱਲਾ ਰਾਈ ਦੇ ਵਿੱਚ ਹੋਇਆ ਜੀ, ਕੀ ਮਾਮਲਾ ਕੀ ਹੈ?
ਭੁੱਲਰ ਰਹੀ ਸੀ ਜੀ, ਇੱਕ ਨੌਜਵਾਨ ਦੀ ਜਿਹੜੀ ਕੱਲ੍ਹ ਪਤਾ ਲੱਗਿਆ ਵੀ ਮੌਤ ਹੋ ਗਈ ਹੈ। ਕੱਲ੍ਹ 1:25 ਤੇ ਫੋਨ ਆਇਆ ਘਰਦਿਆਂ ਨੂੰ ਔਰ ਉਸ ਨੌਜਵਾਨ ਦਾ ਨਾਮ ਬੂਟਾ ਰਾਮ ਹੈ। ਕੱਲ੍ਹ ਉਹਨਾਂ ਦੇ ਫੋਨ ਦੇ ਉੱਤੇ ਕਾਲ ਆਈ ਔਰ ਕਿਸੇ ਅਣਪਛਾਤੇ ਵਿਅਕਤੀ ਨੇ ਕਾਲ ਕੀਤੀ ਕਿ ਤੁਹਾਡਾ ਜਿਹੜਾ ਬੰਦਾ ਆ ਉਹ ਇੱਥੇ ਪਿਆ ਵੀ ਇਹਨੂੰ ਦੇਖੋ ਆ ਕੇ। ਉਸ ਤੋਂ ਬਾਅਦ ਫਿਰ ਜਦੋਂ ਦੁਬਾਰਾ ਦੇਖਿਆ ਗਿਆ, ਸਾਨੂੰ ਮਿਲ ਨਹੀਂ ਰਿਹਾ ਸੀ। ਵਾਰ-ਵਾਰ ਪਿੰਡ ਵਾਲੇ ਸਾਥੀ ਤਲਾਸ਼ ਕਰ ਰਹੇ ਸੀਗੇ, ਉਹਨਾਂ ਦੇ ਰਿਸ਼ਤੇ ਸਾਰਾ ਪਰਿਵਾਰ ਤਲਾਸ਼ ਕਰ ਰਿਹਾ ਸੀਗਾ ਔਰ ਜਦੋਂ ਸਾਨੂੰ 4-3 ਕੁ ਵਜੇ ਤੋਂ ਬਾਅਦ ਪਤਾ ਲੱਗਿਆ, ਉਸ ਵੇਲੇ ਉਹਦੀ ਭੇਤਭਰੀ ਹਾਲਤ 'ਚ ਮੌਤ ਹੋ ਚੁੱਕੀ ਸੀਗੀ।
ਸਰ, ਕੋਈ ਸਾਹਮਣੇ ਨਹੀਂ ਆਇਆ ਕੋਈ?
ਹਜੇ ਤੱਕ ਪੁਲਿਸ ਜਿਹੜੀ ਵੈਰੀਫਾਈ ਕਰ ਰਹੀ ਆ, ਪਰ ਹਜੇ ਤੱਕ ਕੋਈ ਜਾਣਕਾਰੀ ਮਿਲੀ ਨਹੀਂ ਵੀ ਇਹ ਹੋਏ ਕੀਤਾ ਮੌਤ ਹੋਣ ਦਾ ਕਾਰਨ ਕੀ ਆ।
ਤੇ ਕਿਹੜੀ ਜਗ੍ਹਾ ਤੋਂ ਸਰ ਡੈੱਡ ਬੋਡੀ ਮਿਲੀ ਇਹਦੀ, ਲੱਗਾ ਪਤਾ ਕੁਛ?
ਡੈੱਡ ਬੋਡੀ ਵਗੈਰਾ ਪਤਾ ਲੱਗਾ ਜੀ ਕਿੱਥੋਂ ਇਹ ਪ੍ਰਾਪਤ ਹੋਈ ਹੈ?
ਹਾਂ, ਡੈੱਡ ਬੋਡੀ ਬਾਈਪਾਸ ਤੋਂ ਜਿਹੜੀ ਆ, ਉੱਥੋਂ ਪੈਟਰੋਲ ਬਾਈਪਾਸ ਦੇ ਨਜ਼ਦੀਕ ਖਲਵਾੜਾ ਰੋਡ ਦੇ ਨੇੜੇ ਜਿਹੜਾ ਪੈਟਰੋਲ ਪੰਪ ਹੈ, ਉਹਦੇ ਪਾਸ ਤੋਂ ਜਿਹੜੀ ਇਹ ਡੈੱਡ ਬੋਡੀ ਜਿਹੜੀ ਮਿਲੀ ਹੈਗੀ ਆ।
ਤੇ ਕੀ ਲੜਕਾ ਕੋਈ ਬਿਮਾਰ ਬਿਮਾਰ ਰਹਿੰਦਾ ਸੀ ਜਾਂ ਕੋਈ ਪ੍ਰੋਬਲਮ ਸੀ?
ਨਹੀਂ, ਬਿਲਕੁਲ 9 ਬਰ 9 ਸੀਗਾ ਜੀ। ਘਰ ਦੇ ਕਾਰੋਬਾਰ ਸਾਰੇ ਉਹੀ ਕਰਦਾ ਸੀ ਬੱਚਾ।
ਕੰਮ ਕਾਰ ਕੀ ਕਰਦਾ ਸੀਗਾ ਜੀ?
ਇਹ ਪਸ਼ੂਆਂ ਦਾ ਕਾਰੋਬਾਰ ਸੀਗਾ ਆਪਣਾ, ਲੇਬਰ ਕਲਾਸ ਸੀਗਾ।
ਤੇ ਕੋਈ ਕਾਰਨ ਨਹੀਂ ਸਾਹਮਣੇ ਆਇਆ ਮੌਤ ਦੇ ਕਾਰਨ ਕੋਈ?
ਹਜੇ ਤੱਕ ਸਰ ਕੋਈ ਨਹੀਂ, ਹਜੇ ਤਾਂ ਇਹ ਜਾਂਚ ਦਾ ਵਿਸ਼ਾ ਆ। ਸਾਰਾ ਪਰਿਵਾਰ ਜਾ ਕੇ ਆਇਆ ਥਾਣੇ 'ਚ।
ਹੂੰ
ਅਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਮਾਮਲਾ?
ਪ੍ਰਸ਼ਾਸਨ ਦੇ ਧਿਆਨ 'ਚ, ਪ੍ਰਸ਼ਾਸਨ ਥਾਣਾ ਤੋਂ ਸਰਪੰਚ ਸਾਹਿਬ ਸਾਡੇ ਥਾਣੇ ਤੋਂ ਹੀ ਆਏ ਹੋਣੇ, ਸਦਰ ਥਾਣਾ ਤੋਂ ਫਗਵਾੜਾ ਤੋਂ ਆਏ ਆ, ਪਰ ਹਜੇ ਕੋਈ ਡਿਟੇਲ ਪਤਾ ਨਹੀਂ ਲੱਗੀ ਵੀ ਕਾਲ ਕਿਹਨੇ ਕੀਤੀ ਆ, ਕਿਹਨਾਂ ਨੇ ਕਾਲ ਕਰਕੇ, ਕਿਉਂਕਿ ਉਹਨਾਂ ਦੀ ਮਿਸਿਜ ਨੂੰ ਕਾਲ ਆਈ ਸੀਗੀ।
ਹੂੰ
ਮਿਸਿਜ ਨੂੰ ਕਾਲ ਆਉਣ ਤੋਂ ਬਾਅਦ ਹੀ ਪਤਾ ਲੱਗਾ ਵੀ ਉਹ ਇਸ ਤਰ੍ਹਾਂ ਹੋ ਗਈ ਹੈ।
ਤੇ ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਵਧੀਆ ਪੂਰੀ ਜਾਂਚ ਹੋਣੀ ਚਾਹੀਦੀ ਆ, ਕਿਉਂਕਿ ਸਾਨੂੰ ਇਹ ਜਿਹੜਾ ਸਾਰਾ ਮੈਟਰ ਜਿਹੜਾ ਆ, ਇਹ ਮਰਡਰ ਦਾ ਮਾਮਲਾ ਲੱਗਦਾ, ਕਿਉਂਕਿ ਬੱਚੇ ਦਾ ਜਿਹੜਾ ਸਰੀਰ ਆ ਉਹ ਸਾਰਾ ਨੀਲਾ ਪਿਆ ਹੋਇਆ ਸੀਗਾ।
ਸਰ, ਇਹ ਸ਼ਾਦੀਸ਼ੁਦਾ ਵਾ ਬੰਦਾ?
ਹਾਂ, ਬਿਲਕੁਲ ਸ਼ਾਦੀशुਦਾ।
ਅਤੇ ਕਿੱਥੇ ਇਹਦੀ ਸ਼ਾਦੀ ਹੋਈ ਹੈ, ਕਿੰਨੇ ਸਾਲ ਹੋ ਗਏ ਇਹਦੀ ਸ਼ਾਦੀ ਹੋਈ ਨੂੰ?
32 ਸਾਲ,
ਬਰਨਾ ਬਰਨਾ।
ਪਰਨਾ ਪਿੰਡ ਦੇ ਵਿੱਚ ਇਹ ਬੱਚਾ ਵਿਆਹਿਆ ਆ, ਇੱਕ ਗਾਹਾਂ ਪਰਿਵਾਰ 'ਚ ਇਹਦੇ ਬੱਚੇ ਵੀ ਆ ਔਰ 32 ਕੁ ਸਾਲ ਏਜ ਆ ਬੱਚੇ ਦੀ ਸਾਰੇ।
ਤੇ ਜਿੱਦਾਂ ਸਰ ਤੁਸੀਂ ਸ਼ੱਕ ਜ਼ਾਹਿਰ ਕਰ ਰਹੇ ਆ, ਪੁਲਿਸ ਦੇ ਧਿਆਨ 'ਚ ਲਿਆਂਦਾ ਸਾਰਾ ਮਾਮਲਾ ਇਹ?
ਇਹ ਪੁਲਿਸ ਦੇ ਅੱਜ ਹੋਈ ਆ, ਸਰਪੰਚ ਸਾਹਿਬ ਉਹਨਾਂ ਦੀ ਗੱਲ ਸਾਰਾ ਧਿਆਨ 'ਚ ਆਇਆ।
ਤੇ ਸਾਡੇ ਪਿੰਡ ਦਾ ਨੌਜਵਾਨ ਬੂਟਾ ਰਾਮ ਆ, ਜਿਹਦੀ ਕੱਲ੍ਹ ਭੇਤਭਰੇ ਹਾਲਾਤਾਂ ਦੇ ਵਿੱਚ ਡੈੱਡ ਬੋਡੀ ਮਿਲੀ ਸੀ ਔਰ ਅਸੀਂ ਥਾਣੇ ਵੀ ਜਾਏ, ਮੇਰੀ SHO ਸਾਹਿਬ ਨਾਲ ਵੀ ਗੱਲ ਹੋ ਗਈ ਆ ਅਤੇ ਲੱਗੇ ਹੋਏ ਨੇ SHO ਸਾਹਿਬ ਵੀ ਬਹੁਤ ਵਧੀਆ ਲੱਗੇ ਹੋਏ ਨੇ, ਮੇਰੀ ਗੱਲ ਹੋਈ ਆ ਅਤੇ ਜਲਦੀ ਤੋਂ ਜਲਦੀ ਉਹ ਕਹਿੰਦੇ ਇਨਸਾਫ ਮਿਲੂਗਾ ਪਰਿਵਾਰ ਨੂੰ। ਅਸੀਂ ਇਨਸਾਫ ਦੀ ਗੁਹਾਰ ਲਾਈ ਸੀ ਉਹਨਾਂ ਨੂੰ।
ਅਤੇ ਸਰ, ਕੋਈ ਮਾਮਲਾ ਸਾਹਮਣੇ ਆਇਆ ਹੋਵੇ?
ਮਾਮਲਾ SHO ਸਾਹਿਬ ਨੇ ਕਿਹਾ, ਹੁਣ ਅਸੀਂ ਬਿਆਨ ਦਵਾਵਾਂਗੇ ਗੁੱਡੀ ਆਪਣੀ ਦੇ ਅਤੇ ਦੇਖੋ ਜਿੱਦਾਂ ਪੁਲਿਸ ਕਰ।
ਨਹੀਂ ਸਰਪੰਚ ਸਾਹਿਬ, ਕੋਈ ਕਾਰਨ ਨਹੀਂ ਸਾਹਮਣੇ ਆਇਆ ਅਜੇ ਤੱਕ ਕੁਛ?
ਕਾਰਨ ਹਾਲੇ ਕੁਛ ਨਹੀਂ ਸਾਹਮਣੇ ਆਇਆ ਅਤੇ ਪੁਲਿਸ ਲੱਗੀ ਹੋਈ ਆ ਅਤੇ ਜਿੱਦਾਂ ਵੀ ਹੋਊਗਾ, ਜੋ ਵੀ ਹੋਊਗਾ, ਅਸੀਂ ਤਾਂ ਇਨਸਾਫ ਲੈਣਾ ਜੀ।
ਮੇਰਾ ਨਾਂ ਦਰਸ਼ਨ ਕੌਰ ਆ।
ਹਾਂਜੀ, ਕਿੱਥੋਂ ਦੇ ਆ?
ਅਸੀਂ ਬਰਨਾ ਦੇ ਰਹਿਣ ਵਾਲੇ।
ਹਾਂ, ਕੀ ਮਾਮਲਾ ਕੀ ਆਂਟੀ? ਹਾਂ, ਜਿਹੜਾ ਮਾਤਾ ਜੀ ਸਾਰਾ।
ਕੱਲ੍ਹ ਸਵੇਰੇ ਜਦੋਂ ਗਏ, ਮੈਨੂੰ ਵੀ ਫੋਨ ਉਹਨਾਂ ਨੇ ਲਾ ਕੇ ਮੈਨੂੰ ਪੁੱਛਿਆ ਵੀ ਤੁਸੀਂ ਦਵਾਈ ਖਾਧੀ ਮੰਮੀ? ਮੇਰੇ ਜਵਾਈ ਸੀਗੇ।
ਹਾਂਜੀ।
ਮੈਂ ਕਿਹਾ ਬੇਟਾ ਵੀ ਮੈਂ ਤਾਂ ਤੀਏ ਦਿਨ ਖਾਂਦੀ ਹੁੰਦੀ ਗੋਲੀ। ਕਹਿੰਦਾ ਮੰਮੀ ਅੱਧੀ ਗੋਲੀ ਰੋਜ਼ ਹੀ ਖਾਇਆ ਕਰ।
ਠੀਕ ਹੈ ਜੀ।
ਮੈਂ ਕਿਹਾ ਬੂਟੇ ਤੂੰ ਕਿੱਥੇ ਨੂੰ ਚੱਲਿਆ ਹੁਣ? ਕਹਿੰਦਾ ਮੈਂ ਕੰਮ ਤੇ। ਮੈਂ ਕਿਹਾ ਤੇਰੇ ਸੱਟ ਲੱਗੀ ਹੱਥ 'ਤੇ, ਨਾ ਜਾ ਪੁੱਤ, ਵੀ ਨਾਲੇ ਤੇਰੀ ਮੈਂ ਕਿਹਾ ਸਰ੍ਹੋਂ ਵੱਢਣ ਵਾਲੀ ਉਹ ਵੱਢ, ਨਾਲੇ ਕਣਕ ਵਢਾ ਲਾ। ਵਿਹਲਾ? ਕਹਿੰਦਾ ਮੈਂ ਵਿਹਲਾ ਹੀ ਅੱਜ ਦੀ ਦਿਹਾੜੀ ਮੰਮੀ ਜਾਣਾ ਆ, ਥੋੜ੍ਹਾ ਸੌਦਾ ਲਿਆਉਣ ਵਾਲਾ ਆ, ਵੀ ਮੈਂ ਨਾਲੇ ਉਹ ਲੈ ਆਵਾਂ। ਮੇਰੇ ਨਾਲ ਥੋੜ੍ਹੀਆਂ ਗੱਲਾਂ ਕੀਤੀਆਂ, ਫਿਰ ਮੈਂ ਹੀ ਕਹਿ ਤਾ, ਮੈਂ ਕਿਹਾ ਬੂਟੇ ਚੱਲ ਠੀਕ ਹੈ ਪੁੱਤ, ਕੰਮ ਕਰ ਲੈ ਜਿਹੜਾ ਕਰਦਾ।
ਸ਼ਾਮੀ ਜਦ ਪਤਾ ਲੱਗਾ ਕੱਲ੍ਹ ਸਾਨੂੰ, ਇਹਨੇ ਫੋਨ ਗੁੱਡੀ ਨੇ ਕੀਤਾ ਇਹਨੂੰ, ਮੇਰੀ ਨੂੰਹ ਨੂੰ। ਇਹ ਆ ਗਏ ਨੱਠਿਆ, ਮੈਂ ਘਰੇ ਰਹੀ ਇਕੱਲੀ, ਸਾਰਾ ਪਿੰਡ ਹੀ ਆ ਗਿਆ ਸਾਡਾ। ਸਾਰਾ ਫਗਵਾੜਾ ਛਾਣ ਮਾਰਿਆ, ਕਿਤੇ ਨਹੀਂ ਲੱਝਾ ਉਹ। ਲੱਝਾ ਸ਼ਾਮੀ ਫਿਰ ਪਤਾ ਲੱਗਾ ਵੀ ਹੈਗਾ ਪੈਟਰੋਲ ਪੰਪ 'ਤੇ ਕਿਤੇ ਵੀ ਹੈਗਾ, ਜਿੰਦਾ ਹੀ ਕਹਿੰਦੇ, ਪਰ ਸੀਗਾ ਮੁੱਕਾ ਹੀ। ਫਿਰ ਜਦ ਮੈਂ ਆਈ ਇੱਥੇ ਹਸਪਤਾਲ ਤੋਂ ਉੱਥੇ ਦੇਖਿਆ ਇੱਦਾਂ ਪਿਆ, ਮੈਂ ਲਹਾਇਆ, ਮੈਂ ਕਲਾਵੇ ਵੀ ਭਰੇ ਉਹਦੇ, ਪਰ ਉਹਦੇ ਸਿਰ 'ਚ ਸੱਟ ਲੱਗੀ, ਖੂਨ ਜਾਂਦਾ ਸੀ ਸਿਰ 'ਚੋਂ। ਸਿਰ 'ਚ ਸੱਟ ਲੱਗੀ ਇੱਕ, ਜਿੱਦਾਂ ਇੱਥੋਂ ਗਲ ਵੀ ਘੁੱਟਿਆ ਆ ਉਹਦਾ, ਅਤੇ ਇੱਥੇ ਮੂੰਹ 'ਤੇ ਵੀ ਚਪੇੜਾਂ ਜਿੱਦਾਂ ਮਾਰੀਆਂ ਹੁੰਦੀਆਂ, ਇੱਦਾਂ ਵੀ ਲੱਗੀਆਂ ਸੀ ਉਹਦੇ। ਉਦੋਂ ਬਾਅਦ ਫਿਰ ਮੈਂ ਥੋੜ੍ਹਾ ਚਿਰ ਦੇਖ ਕੇ ਤਾਂ ਹਾਂ ਕੇ ਘਰ।
ਹੈ ਕਿੱਦਾਂ
ਕਿੰਨੀ ਦੇਰ ਹੋ ਗਈ ਤੁਹਾਡੀ ਮਤਲਬ ਕਿ ਇਹਦੀ ਮੈਰਿਜ ਨੂੰ?
ਹਾਂਜੀ।
ਇਹਦੀ ਸ਼ਾਦੀ ਨੂੰ ਕਿੰਨਾ ਟਾਈਮ ਹੋ ਗਿਆ ਸੀਗਾ?
ਮੇਰੀ 26 ਜਨਵਰੀ ਤੋਂ, 16 ਜਨਵਰੀ ਤੋਂ ਨੌਵਾਂ ਸਾਲ ਲੱਗਾ ਹੈ।
ਗੁੱਡੀ ਸ਼ਾਦੀ 9 ਸਾਲ ਹੋ ਗਏ, ਬੇਟਾ 7 ਸਾਲਾਂ ਦਾ।
ਠੀਕ ਹੈ।
ਅਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਹਾਂਜੀ।
ਪੁਲਿਸ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਹਾਂਜੀ।
ਪੁਲਿਸ ਆਈ ਸੀ ਮੌਕੇ 'ਤੇ?
ਪੁਲਿਸ ਉੱਥੇ ਆਈ ਸੀ, ਹਾਂਜੀ।
ਠੀਕ।
ਇੱਥੇ ਵੀ ਸਿਮਲ 'ਚ ਵੀ ਆਈ ਸੀ ਪੁਲਿਸ।
ਠੀਕ ਹੈ ਜੀ।
ਠੀਕ। ਹਾਂਜੀ ਸਰ, ਕੀ ਇੱਕ ਮਾਮਲਾ ਜਿਹੜਾ ਬੀੜ ਪੁਆਧ ਦੇ ਵਿੱਚ ਨੌਜਵਾਨ ਦੀ ਮੌਤ ਹੋਈ ਆ?
ਇਸ ਤਰ੍ਹਾਂ ਸੀ ਵੀ ਬੀਤੀ ਸ਼ਾਮ ਇੱਕ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਡੈੱਡ ਬੋਡੀ ਪਈ ਆ ਪੈਟਰੋਲ ਪੰਪ ਦੀ ਬੈਕ ਸਾਈਡ 'ਤੇ ਬੇਬਾਕ ਜਗ੍ਹਾ ਦੇ ਉੱਤੇ। ਮੈਂ ਸਾਥੀਆਂ ਨਾਲ ਮੌਕੇ 'ਤੇ ਗਿਆ ਸੀਗਾ, ਜੋ ਇੱਕ ਲਾਸ਼ ਮਿਲੀ ਆ ਜਿਹਦੇ ਮੂੰਹ ਵਿੱਚੋਂ ਖੂਨ ਸੀਗਾ, ਰੰਗ ਵੀ ਉਹਦਾ ਨੀਲਾ ਜਿਹਾ ਮੂੰਹ ਹੋ ਚੁੱਕਾ ਸੀਗਾ। ਅਤੇ ਉਹ ਬੰਦੇ ਦਾ ਨਾਂ ਪਤਾ ਅਸੀਂ ਪਤਾ ਕੀਤਾ ਅਤੇ ਪਤਾ ਲੱਗਾ ਵੀ ਉਹ ਬੰਦੇ ਦਾ ਨਾਂ ਬੂਟਾ ਰਾਮ ਪੁੱਤਰ ਬਲਵੀਰ ਚੰਦ ਵਾਸੀ ਬੀੜ ਪੁਆਧ ਹੈ। ਅਤੇ ਇਹਦੇ ਬਾਰੇ ਉਹਦੇ ਵਾਰਸਾਂ ਨਾਲ ਕੰਟੈਕਟ ਕੀਤਾ ਆ, ਉਹ ਕਹਿੰਦੇ ਵੀ ਇਹ ਕੰਮ ਵਗੈਰਾ ਕਰਦਾ ਸੀਗਾ, ਕੰਮਕਾਰ ਮਿਹਨਤ ਮਜ਼ਦੂਰੀ ਦਾ ਕਰਦਾ ਸੀਗਾ, ਵੀ ਕੱਲ੍ਹ ਇਹ ਘਰੋਂ ਗਿਆ ਆ ਆਪਣੇ ਮੋਟਰਸਾਈਕਲ 'ਤੇ ਕੰਮਕਾਰ ਦੇ ਸੰਬੰਧ 'ਚ ਹੀ ਗਿਆ ਆ। ਫਿਰ ਉਹ ਤੋਂ ਬਾਅਦ ਇਹ ਕਿੱਥੇ ਕਿੱਥੇ ਗਿਆ, ਕੀ ਹੋਇਆ ਇਹਦੇ ਨਾਲ, ਇਹਦੇ ਬਾਰੇ ਉਹਨਾਂ ਨੂੰ ਕੋਈ ਐਡੀ ਜਾਣਕਾਰੀ ਨਹੀਂ ਗੀ। ਜਿਹੜੀ ਲਾਸ਼ ਅਸੀਂ ਬੀਤੀ ਰਾਤ ਡੈੱਡ ਹਾਊਸ ਵਿੱਚ ਰਖਾ ਦਿੱਤੀ ਸੀਗੀ ਅਤੇ ਹੁਣ ਇਸ ਦੀ ਗੰਭੀਰਤਾ ਨਾਲ ਸੀਨੀਅਰ ਅਫਸਰ ਪੜਤਾਲ ਕਰ ਰਹੇ ਆ ਵੀ ਇਹਦੇ ਮੌਤ ਦਾ ਕੀ ਕਾਰਨ ਆ। ਇੱਕ ਤਾਂ ਪੋਸਟਮਾਰਟਮ ਕਰਾਇਆ ਜਾ ਰਿਹਾ ਆ ਅਤੇ ਬਾਕੀ ਇਹਦੀ ਗੰਭੀਰਤਾ ਨਾਲ ਜਾਣ ਪਛਾਣ ਜਾਣਕਾਰੀ ਹਾਸਲ ਕੀਤੀ ਜਾ ਰਹੀ ਆ। Thank you.
Sir, ਇੱਕ ਪਰਿਵਾਰਿਕ ਮੈਂਬਰਾਂ ਦਾ ਆਰੋਪ ਆ ਕਿ ਕਹਿੰਦੇ ਕਿ ਮਤਲਬ ਕਿ ਇਹ ਮਤਲਬ ਕਿ ਸ਼ੱਕ ਜ਼ਾਹਰ ਕੀਤਾ ਉਹਨਾਂ ਨੇ।
ਉਹਨਾਂ ਸਰ ਸ਼ੱਕ ਜ਼ਾਹਿਰ ਕੀਤੀ ਆ ਵੀ।
ਜੋ ਵੀ ਸ਼ੱਕ ਜ਼ਾਹਰ ਕੀਤਾ ਆ ਉਹਦੇ ਬਾਰੇ ਗਹਿਰਾਈ ਨਾਲ ਪੜਤਾਲ ਕੀਤੀ ਜਾਏਗੀ। ਉਹਨਾਂ ਨੇ ਕੋਈ ਕਿਹਾ ਵੀ ਸ਼ਾਇਦ ਹੋ ਸਕਦਾ ਕੋਈ ਇਹਦਾ ਦੋਸਤ ਜਾਂ ਕੋਈ ਹੋਰ ਜਾਣਕਾਰ ਵੀ ਇਹਦੀ ਮੌਤ ਦਾ ਕਾਰਨ ਹੋਵੇ, ਉਹਦੇ ਬਾਰੇ ਵੀ ਅਸੀਂ ਗਹਿਰਾਈ ਨਾਲ ਪੜਤਾਲ ਕਰ ਰਹੇ ਹਾਂ।